ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਪਨੀਰ ਦੇ ਪਰੌਂਠੇ। ਤੇ ਇੱਥੇ ਅਸੀਂ ਪਨੀਰ ਲਿਆ ਸੀ ਤੇ ਪਨੀਰ ਨੂੰ ਆਪਾਂ ਕਰੈਸ਼ ਕਰ ਲਵਾਂਗੇ। ਪਨੀਰ ਨੂੰ ਆਪਾਂ ਕੱਦੂਕਸ਼ ਨਾਲ ਕਰੈਸ਼ ਕਰ ਲਵਾਂਗੇ ਤੇ ਆਪਾਂ ਹੱਥ ਦੇ ਨਾਲ ਵੀ ਇਹਨੂੰ ਮਸਲ ਕੇ ਤਿਆਰ ਕਰ ਸਕਦੇ ਹਾਂ। ਤੇ ਇੱਥੇ ਮੈਂ ਸਾਰਾ ਪਨੀਰ ਆਪਾਂ ਕੱਦੂਕਸ਼ ਕਰ ਲਵਾਂਗੇ। ਪਨੀਰ ਨੂੰ ਆਪਾਂ ਕਰੈਸ਼ ਕਰ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ, ਇੱਥੇ ਮੈਂ ਦੋ ਤਿੰਨ ਹਰੀਆਂ ਮਿਰਚਾਂ ਕੱਟ ਲਈਆਂ ਸੀ, ਹਰੀਆਂ ਮਿਰਚਾਂ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਬਰੀਕ ਬਰੀਕ ਪਿਆਜ਼ ਪਾ ਦੇਵਾਂਗੇ। ਇੱਥੇ ਆਪਾਂ ਧਨੀਆ ਕੱਟ ਲਿਆ ਸੀ, ਧਨੀਏ ਨੂੰ ਵੀ ਪਾ ਦੇਵਾਂਗੇ। ਨਮਕ ਪਾਵਾਂਗੇ ਆਪਾਂ ਆਪਣੇ ਸਵਾਦ ਅਨੁਸਾਰ। ਕਸ਼ਮੀਰੀ ਮਿਰਚ ਪਾ ਦੇਵਾਂਗੇ, ਕਾਲੀ ਮਿਰਚ ਪਾਊਡਰ, ਅੱਜ ਆਪਾਂ ਧਨੀਆ ਪਾਊਡਰ ਪਾਵਾਂਗੇ, ਗਰਮ ਮਸਾਲਾ, ਜਵੈਣ ਨੂੰ ਮਸਲ ਕੇ ਪਾ ਦੇਵਾਂਗੇ। ਇੱਥੇ ਲਈ ਆਪਾਂ ਕਸਤੂਰੀ ਮੇਥੀ, ਕਸਤੂਰੀ ਮੇਥੀ ਨੂੰ ਵੀ ਮਸਲ ਕੇ ਪਾਵਾਂਗੇ। ਕਸਤੂਰੀ ਮੇਥੀ ਪਾ ਕੇ, ਜਵੈਣ ਪਾ ਕੇ ਪਰੌਂਠੇ ਬਹੁਤ ਸਵਾਦ ਬਣਦੇ ਆ। ਮਿਕਸਚਰ ਨੂੰ ਹੁਣ ਆਪਾਂ ਮਿਕਸ ਕਰ ਦੇਵਾਂਗੇ। ਇੱਥੇ ਮਿਕਸਚਰ ਨੂੰ ਆਪਾਂ ਮਿਕਸ ਕਰ ਲਿਆ ਸੀ। ਤੇ ਜੇ ਆਪਾਂ ਨੂੰ ਇਹਦੇ ਵਿੱਚ ਹਲਦੀ ਪਾਉਣਾ ਪਸੰਦ ਹੈ ਤਾਂ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਵੀ ਪਾ ਦੇਵਾਂਗੇ, ਪਾ ਸਕਦੇ ਹਲਦੀ ਵੀ। ਇੱਥੇ ਅਸੀਂ ਇੱਕ ਪੇੜਾ ਲੈ ਲਿਆ ਸੀ ਤੇ ਪੇੜੇ ਨੂੰ ਆਪਾਂ ਹੁਣ ਧੂਲਾ ਲਗਾ ਦੇਵਾਂਗੇ। ਤੇ ਪੇੜੇ ਨੂੰ ਆਪਾਂ ਇਸ ਤਰ੍ਹਾਂ ਇਹਨੂੰ ਚੁਣ ਲਵਾਂਗੇ। ਫੇਰ ਆਪਾਂ ਧੂਲਾ ਲਗਾਵਾਂਗੇ। ਤੇ ਰੋਟੀ ਨੂੰ ਵੇਲ ਲਵਾਂਗੇ ਆਪਾਂ। ਤੇ ਉੱਪਰ ਆਪਾਂ ਇਹਦੇ ਥੋੜ੍ਹਾ ਥੋੜ੍ਹਾ ਘਿਓ ਲਗਾ ਦੇਵਾਂਗੇ। ਹੁਣ ਇਹਦੇ ਵਿੱਚ ਆਪਾਂ ਪਨੀਰ ਵਾਲਾ ਮਿਕਸਚਰ ਪਾ ਦੇਵਾਂਗੇ। ਤੇ ਪਰੌਂਠੇ ਦੀ ਆਪਾਂ ਇਹਨੂੰ ਸ਼ੇਪ ਦੇ ਦੇਵਾਂਗੇ।
ਤੇ ਉੱਪਰੋਂ ਇਹ ਆਪਾਂ ਇਹਨੂੰ ਦਬਾ ਦੇਵਾਂਗੇ, ਜਿਹੜਾ ਇਹਦੇ ਵਿੱਚ ਪਨੀਰ ਆ ਉਹ ਪੇੜੇ ਦੇ ਵਿੱਚ ਬੈਠ ਜਾਏਗਾ। ਫਿਰ ਆਪਾਂ ਇਹਨੂੰ ਧੂਲਾ ਲਾ ਦੇਵਾਂਗੇ। ਧੂਲਾ ਲਾ ਕੇ ਹੁਣ ਆਪਾਂ ਇਹਨੂੰ ਵੇਲ ਲਵਾਂਗੇ। ਤੇ ਪਨੀਰ ਵਾਲੇ ਪਰੌਂਠੇ ਸਭ ਨੂੰ ਬਹੁਤ ਪਸੰਦ ਹੁੰਦੇ ਆ ਤੇ ਟੇਸਟ ਵੀ ਬੜੇ ਬਣਦੇ ਪਨੀਰ ਵਾਲੇ ਪਰੌਂਠੇ। ਤੇ ਪਰੌਂਠੇ ਨੂੰ ਹੁਣ ਆਪਾਂ ਵੇਲ ਲਿਆ ਸੀ ਤੇ ਤਵੇ ਦੇ ਉੱਪਰ ਪਾ ਦੇਵਾਂਗੇ। ਪਰੌਂਠੇ ਨੂੰ ਆਪਾਂ ਹੁਣ ਤਵੇ ਦੇ ਉੱਪਰ ਪਾ ਦੇਵਾਂਗੇ। ਪਰੌਂਠੇ ਦੀ ਆਪਾਂ ਹੁਣ ਸਾਈਡ ਚੇਂਜ ਕਰ ਦੇਵਾਂਗੇ। ਘਿਓ ਲਗਾ ਦੇਵਾਂਗੇ ਆਪਾਂ ਪਰੌਂਠੇ ਦੇ ਉੱਪਰ। ਸਾਈਡ ਨੂੰ ਚੇਂਜ ਕਰ ਦੇਵਾਂਗੇ। ਇੱਧਰਲੀ ਸਾਈਡ ਵੀ ਆਪਾਂ ਘਿਓ ਲਾ ਦਾਂਗੇ। ਪਰੌਂਠੇ ਨੂੰ ਆਪਾਂ ਘੁਮਾ ਘੁਮਾ ਕੇ ਕਰੰਚੀ ਬਣਾ ਲਵਾਂਗੇ। ਪਰੌਂਠਾ ਬਣ ਕੇ ਤਿਆਰ ਹੈ ਤੇ ਪਰੌਂਠੇ ਨੂੰ ਆਪਾਂ ਤਵੇ ਤੋਂ ਲਾਹ ਦੇਵਾਂਗੇ। ਤੇ ਇੱਥੇ ਆਪਾਂ ਇੱਕ ਪੇੜਾ ਹੋਰ ਵੇਲ ਲਿਆ ਸੀ ਤੇ ਇਹਦੇ ਉੱਪਰ ਵੀ ਪਨੀਰ ਨੂੰ ਪਾ ਦੇਵਾਂਗੇ। ਤੇ ਇਹ ਬਣਾਵਾਂਗੇ ਆਪਾਂ ਗੋਲ ਪਰੌਂਠਾ। ਇਸ ਤਰ੍ਹਾਂ ਆਪਾਂ ਆਟੇ ਨੂੰ ਇਕੱਠਾ ਕਰ ਲਵਾਂਗੇ। ਤੇ ਉੱਪਰਲਾ ਆਟਾ ਆਪਾਂ ਇਹਦਾ ਵਾਧੂ ਦਾ ਆਟਾ ਲਾਹ ਦੇਵਾਂਗੇ ਇਸ ਤਰ੍ਹਾਂ। ਧੂਲੇ ਨੂੰ ਲਾ ਲਵਾਂਗੇ। ਵੇਲਣ ਦੇ ਨਾਲ ਆਪਾਂ ਰੋਟੀ ਨੂੰ ਵੇਲ ਲਵਾਂਗੇ ਹੁਣ।
ਤੇ ਰੋਟੀ ਨੂੰ ਵੇਲ ਕੇ ਤਿਆਰ ਕਰ ਲਿਆ ਸੀ ਆਪਾਂ ਤੇ ਰੋਟੀ ਨੂੰ ਤਵੇ ਤੇ ਪਾ ਦੇਵਾਂਗੇ। ਰੋਟੀ ਨੂੰ ਤਵੇ ਤੇ ਪਾ ਦੇਵਾਂਗੇ। ਗੋਲ ਪਰੌਂਠਾ ਵੀ ਬਣ ਕੇ ਤਿਆਰ ਆ। ਹੁਣ ਅਸੀਂ ਪਰੌਂਠੇ ਬਣਾ ਕੇ ਤਿਆਰ ਕਰ ਲਏ ਸੀ। ਪਰੌਂਠੇ ਬਣ ਕੇ ਤਿਆਰ ਆ ਤੇ ਤੁਸੀਂ ਦੇਖ ਸਕਦੇ ਪਨੀਰ ਵਾਲੇ ਪਰੌਂਠੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ। ਤੇ ਪਰੌਂਠੇ ਨੂੰ ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ ਹਾਂ। ਅੰਦਰ ਤੱਕ ਪੂਰੇ ਐ ਪਰੌਂਠੇ ਭਰੇ ਪਨੀਰ ਦੇ ਨਾਲ, ਬਹੁਤ ਜ਼ਿਆਦਾ ਟੇਸਟ ਲੱਗਦੇ ਪਨੀਰ ਦੇ ਪਰੌਂਠੇ। ਤੇ ਇੱਥੇ ਆਪਾਂ ਲਿਆ ਜੀ ਖੱਟਾ ਮਿੱਠਾ ਅਚਾਰ ਤੇ ਅਚਾਰ ਦੇ ਨਾਲ ਆਪਾਂ ਸਰਵ ਕਰਾਂਗੇ। ਤੇ ਉੱਪਰ ਰੱਖਾਂਗੇ ਆਪਾਂ ਮੱਖਣ। ਤੇ ਜੇ ਤੁਹਾਨੂੰ ਪਨੀਰ ਦੇ ਪਰੌਂਠਿਆਂ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।